Thar ਵਾਲੀ ਬੀਬੀ ਤੇ ਬਹੁਤ ਵੱਡੇ ਖੁਲਾਸੇ ਲੱਗੇ ਹੋਣ। ਆਖਰਕਾਰ ਉਹ ਕਿਹੜੀਆਂ ਨਵੀਆਂ ਕਰਤੂਤਾਂ ਨੇ ਜਿਨ੍ਹਾਂ ਕਰਕੇ ਦੁਬਾਰਾ ਫਸਦੀ ਨਜ਼ਰ ਆ ਰਹੀ ਹੈ Thar ਵਾਲੀ ਬੀਬੀ ਜਾਂ ਚਿੱਟਾ ਕੁਈਨ? ਦੋਸਤੋ, ਇਸ ਖਬਰ ਨੂੰ ਸ਼ੁਰੂ ਤੋਂ ਲੈ ਕੇ ਆਖਰ ਤੱਕ ਵੇਖਣਾ। ਤੁਸੀਂ ਵੇਖ ਰਹੇ ਹੋ POSU-NAMA channel. ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ Thar ਵਾਲੀ ਬੀਬੀ ਨਾਮ ਬੜਾ ਵਾਇਰਲ ਹੋ ਰਿਹਾ ਹੈ ਔਰ ਹੌਲੀ ਹੌਲੀ ਇਹ ਨਾਮ ਜਿਹੜਾ ਹੈ ਭਾਰਤ ਤੋਂ ਬਾਹਰ, ਬਾਹਰਲੇ ਮੁਲਕਾਂ ਦੇ ਵਿੱਚ ਵੀ ਇਹ ਨਾਮ ਜਿਹੜਾ ਹੈ ਬਹੁਤ ਜ਼ਿਆਦਾ ਵਾਇਰਲ ਹੋ ਰਿਹਾ ਹੈ। ਔਰ ਜਿਵੇਂ ਜਿਵੇਂ ਇਸ ਦੀਆਂ ਗੱਲਾਂ ਦੇ ਉੱਪਰ ਆਪਾਂ ਗੌਰ ਕਰਦੇ ਜਾਂਦੇ ਹਾਂ, ਇਸ ਦੇ ਦੁਆਰਾ ਕੀਤੀਆਂ ਹੋਈਆਂ ਗੱਲਾਂ ਦੇ ਵਿੱਚ ਆਪ ਹੀ ਫਸਦੀ ਨਜ਼ਰ ਆ ਰਹੀ ਹੈ Thar ਵਾਲੀ ਬੀਬੀ। ਦੋਸਤੋ, ਪਿਛਲੇ ਦਿਨੀ ਸਾਰੀ ਸਕ੍ਰਿਪਟ ਦਾ ਤੁਹਾਨੂੰ ਪਤਾ ਹੀ ਹੈ ਕਿ ਇੱਕ Thar ਦੇ ਵਿੱਚ ਜਾ ਰਹੀ ਔਰ ਜਿਹੜੀ ਪੁਲਿਸ ਕਾਂਸਟੇਬਲ ਹੈ ਔਰ ਉਸ ਦੇ ਨਾਕੇ ਦੇ ਉੱਪਰ ਮਤਲਬ ਉਸ ਦੀ ਚੈਕਿੰਗ ਹੁੰਦੀ ਹੈ ਔਰ ਵਿੱਚੋਂ ਕੁਝ ਇੱਕ ਚਿੱਟਾ ਜਿਹੜਾ ਹੈ ਉਹ ਪਕੜਿਆ ਜਾਂਦਾ ਹੈ, ਜਿਸ ਨੂੰ ਲੈ ਕੇ ਬਹੁਤ ਕੁਝ ਵਾਇਰਲ ਹੁੰਦਾ ਹੈ ਔਰ ਉਸ ਦੇ ਘਰ ਤੱਕ ਪੁਲਿਸ ਪਹੁੰਚਦੀ ਹੈ ਔਰ ਚਿੱਟਾ ਵੇਚ-ਵੇਚ ਕੇ ਜਿਹੜੀ ਪ੍ਰਾਪਰਟੀ ਉਸਨੇ ਬਣਾਈ ਹੈ ਔਰ ਉਹ ਪ੍ਰਾਪਰਟੀ ਨੂੰ ਵੀ ਮੱਦੇਨਜ਼ਰ ਰੱਖਦਿਆਂ ਹੋਇਆਂ ਬਹੁਤ ਸਾਰੇ ਐਕਸ਼ਨ ਹੈ ਲਿੱਤੇ ਗਏ ਨੇ। ਲੇਕਿਨ ਪਬਲਿਕ ਨੂੰ ਸ਼ਾਇਦ ਇਹ ਸੀਗਾ ਕਿ ਇਸ ਦੇ ਵੱਡੇ ਵੱਡੇ ਅਫਸਰਾਂ ਦੇ ਨਾਲ ਰਿਲੇਸ਼ਨ ਨੇ, ਸੰਬੰਧ ਨੇ, ਸ਼ਾਇਦ ਇਸ ਦੀ ਪ੍ਰਾਪਰਟੀ ਜਿਹੜੀ ਹੈ ਉਸ ਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਏਗਾ। ਲੇਕਿਨ ਭਾਰਤੀ ਕਾਨੂੰਨ ਦੇ ਉੱਪਰ ਸਾਨੂੰ ਵਿਸ਼ਵਾਸ ਹੋਣਾ ਚਾਹੀਦਾ ਹੈ ਔਰ ਜਿਹੜਾ ਐਕਸ਼ਨ ਹੈ ਪੁਲਿਸ ਨੇ ਉਹ ਲੈ ਲਿੱਤਾ ਹੈ। ਔਰ ਪਿਛਲੇ ਦਿਨੀ Thar ਵਾਲੀ ਬੀਬੀ ਦੀ ਕੋਠੀ ਦੇ ਅੱਗੇ ਪੁਲਿਸ ਹੀ ਪੁਲਿਸ ਨਜ਼ਰ ਆ ਰਹੀ ਸੀ ਔਰ ਪੁਲਿਸ ਵੱਲੋਂ ਬਕਾਇਦਾ ਤੌਰ ਤੇ ਕੋਠੀ ਨੂੰ ਸੀਜ਼ ਵੀ ਕਰ ਦਿੱਤਾ ਗਿਆ ਹੈ। ਦੂਜੇ ਪਾਸੇ ਜੇ ਗੱਲ ਕਰੀਏ ਤੇ ਇੰਨੀ ਮਹਿੰਗੀ ਕੋਠੀ ਇੱਕ ਲੇਡੀ ਕਾਂਸਟੇਬਲ, ਸਿੰਪਲ ਕਾਂਸਟੇਬਲ ਜਿਸ ਦੀ 80 ਤੋਂ 85 ਹਜ਼ਾਰ ਰੁਪਏ ਦੀ ਸੈਲਰੀ ਹੈ, ਇਹ ਸਾਰੇ ਜਿਹੜੇ ਸਵਾਲਾਂ ਦੇ ਜਵਾਬ ਹੈ ਇੱਕ ਪ੍ਰਾਈਵੇਟ ਚੈਨਲ ਤੇ ਉਹਨਾਂ ਨੇ ਦਿੱਤੇ ਹੈ ਕਿ ਹਰ ਇੱਕ ਦੇ ਰਿਸ਼ਤੇਦਾਰ ਜਿਹੜੇ ਉਹ ਫੋਰਨ ਗਏ ਹੁੰਦੇ ਹੈ। ਮੈਂ ਇੱਥੇ ਵੀ ਆਪ ਜੀ ਨੂੰ ਦੱਸਣਾ ਚਾਹੁੰਦਾ ਹਾਂ ਕਿ Thar ਵਾਲੀ ਬੀਬੀ ਜਿਹੜੀ ਹੈ ਉਹ ਦਿਨੋਂ ਦਿਨ ਕਾਫੀ ਜ਼ਿਆਦਾ ਵਿਵਾਦਾਂ ਦੇ ਵਿੱਚ ਫਸਦੀ ਨਜ਼ਰ ਆ ਰਹੀ ਹੈ। ਹੁਣ ਕਈਆਂ ਮਤਲਬ ਇੱਕ ਗਾਇਕਾ ਹੈ ਅਫਸਾਨਾ, ਉਸ ਦੀ ਭੈਣ ਦੇ ਨਾਲ ਵੀ ਕਿਸ ਤਰ੍ਹਾਂ ਦੇ ਸੰਬੰਧ ਨੇ, ਹੋ ਸਕਦਾ ਦੋਸਤਾਨਾ ਸੰਬੰਧ ਹੋਣਗੇ, ਇਸ ਬਾਰੇ ਅਸੀਂ ਕੁਝ ਨਹੀਂ ਕਹਿੰਦੇ, ਪਰ ਇਸ ਕਾਂਸਟੇਬਲ ਲੇਡੀ ਨੂੰ ਜਿਹੜਾ ਹੈ ਉਹ ਨੌਕਰੀ ਤੋਂ ਬਰਖਾਸਤ ਕੀਤਾ ਜਾ ਚੁੱਕਾ ਹੈ ਔਰ ਜ਼ਮਾਨਤ ਤੇ ਬਾਹਰ ਵੀ ਆਈ ਹੈ, ਫਿਰ ਬਿਮਾਰ ਹੋ ਗਈ। ਮਤਲਬ ਇਹ ਸਾਰਾ ਕੁਝ ਜਿਹੜਾ ਹੈ ਇਹਨਾਂ ਦਿਨਾਂ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਸਵਾਲ ਇੱਥੇ ਪੈਦਾ ਹੁੰਦਾ ਹੈ ਕਿ ਇੰਨੀ ਪ੍ਰਾਪਰਟੀ ਜਿਹੜੀ ਬਣੀ ਹੈ, ਆਖਰ ਕਿਹੜੇ-ਕਿਹੜੇ ਪੁਲਿਸ ਆਫੀਸਰ ਨੇ ਜਾਂ ਰਾਜਨੀਤਿਕ ਲੋਕ ਨੇ ਜਿਹੜੇ ਕਿ Thar ਵਾਲੀ ਬੀਬੀ ਦੀ ਮਦਦ ਕਰਦੇ ਸੀ? ਆਖਰ ਕਿਹਨਾਂ ਦੇ ਨਾਮਾਂ ਦੇ ਉੱਪਰ ਉਹ ਕਿਸੇ ਨੂੰ ਟਿੱਚ ਨਹੀਂ ਸੀ ਸਮਝਦੀ। ਪੁਲਿਸ ਦੇ ਵੀ ਬਹੁਤ ਸਾਰੇ ਆਲਾ ਅਫਸਰ ਸੀ, ਉਹ ਇਸ ਲੇਡੀ ਕਾਂਸਟੇਬਲ ਦੇ ਨਾਲ ਜ਼ਿਆਦਾ ਖੁੱਲਦੇ ਨਹੀਂ ਸੀ ਕਿਉਂਕਿ ਇਸ ਤੋਂ ਕੰਨੀ ਕਤਰਾਉਂਦੇ ਸੀ। ਕੰਨੀ ਇਸ ਕਰਕੇ ਕਤਰਾਉਂਦੇ ਸੀ ਕਿ ਇਹਦੇ ਵੱਡੇ ਵੱਡੇ ਅਫਸਰਾਂ ਦੇ ਨਾਲ ਸੰਬੰਧ ਹੈ। ਇੱਥੋਂ ਤੱਕ ਦੋਸ਼ ਲੱਗੇ ਨੇ ਦੋਸਤੋ ਦੱਸਦਿਆਂ ਸ਼ਰਮ ਆਉਂਦੀ ਹੈ ਕਿ ਇਹ ਵੱਡੇ ਵੱਡੇ ਅਫਸਰਾਂ ਨੂੰ ਲੜਕੀਆਂ ਵੀ ਸਪਲਾਈ ਕਰਦੀ ਸੀ। ਇੱਕ ਲੇਡੀ ਕਾਂਸਟੇਬਲ ਦੇ ਉੱਪਰ ਇਹ ਦੋਸ਼ ਲੱਗ ਰਹੇ ਨੇ ਕਿ ਉਹ ਮਤਲਬ ਅਫਸਰਾਂ ਨੂੰ ਖੁਸ਼ ਕਰਨ ਵਾਸਤੇ, ਆਪਣੀ ਤਰੱਕੀ ਵਾਸਤੇ, ਆਪਣੀ ਬੱਲੇ ਬੱਲੇ ਕਰਵਾਉਣ ਵਾਸਤੇ ਉਹ ਲੜਕੀਆਂ ਨੂੰ ਸਪਲਾਈ ਕਰਦੇ ਸੀ। ਹੁਣ ਤੁਸੀਂ ਦੱਸੋ ਕਿ ਇਸ ਔਰਤ ਨੂੰ ਪੁਲਿਸ ਵਿਭਾਗ ਦੇ ਵਿੱਚ ਰਹਿਣਾ ਚਾਹੀਦਾ ਹੈ ਜਾਂ ਨਹੀਂ ਰਹਿਣਾ ਚਾਹੀਦਾ? ਔਰ ਘਰ ਦੇ ਬਾਹਰ ਜਿਸ ਕਦਰ ਭੀੜ ਕੱਲ੍ਹ ਦੇਖੀ ਹੈ, ਕੱਲ੍ਹ ਪਰਸੋਂ ਤੁਸੀਂ, ਕਿ ਮਤਲਬ ਉਸ ਦੀ ਕੋਠੀ ਨੂੰ ਸੀਜ਼ ਕਰ ਦਿੱਤਾ ਹੈ, ਵਿਜੀਲੈਂਸ ਡਿਪਾਰਟਮੈਂਟ ਦੇ ਅੜਿੱਕੇ ਆਮਦਨ ਤੋਂ ਵੱਧ ਜਾਇਦਾਦ ਦੇ ਬਣਾਉਣ ਦੇ ਦੋਸ਼ ਵੀ ਲੱਗੇ ਨੇ ਔਰ ਬਾਅਦ ਵਿੱਚ ਅਫਸਾਨਾ ਖਾਨ ਦਾ ਵੀ ਵਿੱਚ ਕਿਤੇ ਨਾ ਕਿਤੇ ਅਫਸਾਨਾ ਖਾਨ ਦੀ ਭੈਣ ਦਾ ਨਾਮ ਜਿਹੜਾ ਵੀ ਉਹ ਆ ਰਿਹਾ ਹੈ। ਚਲੋ ਉਸ ਬਾਰੇ ਫਿਰ ਆਪਾਂ ਸਰਚ ਕਰਕੇ ਗੱਲਬਾਤ ਕਰਾਂਗੇ। ਪਰ ਇੱਥੇ ਉਹਨਾਂ ਨੇ ਜਿਸ ਤਰ੍ਹਾਂ ਇਹਨਾਂ ਦਿਨਾਂ ਦੇ ਵਿੱਚ ਇਹ Thar ਵਾਲੀ ਬੀਬੀ ਮਸ਼ਹੂਰ ਹੋ ਰਹੀ ਹੈ, ਵੱਡੇ ਖੁਲਾਸੇ ਇੱਥੇ ਇਹ ਹੈ ਕਿ ਆਪਣੀ ਆਮਦਨ ਤੋਂ ਵੱਧ ਪ੍ਰਾਪਰਟੀ ਕਿਸ ਤਰ੍ਹਾਂ ਬਣਾ ਲਈ, ਕਿਸ ਤਰ੍ਹਾਂ ਬਣਾ ਲਈ। ਹੁਣ ਇਸ ਦੀ ਜਿਹੜੀ ਜਾਂਚ ਹੈ ਉਹ ਕੀਤੀ ਜਾ ਰਹੀ ਹੈ। ਮਤਲਬ ਆਉਣ ਵਾਲੇ ਸਮੇਂ ਦੇ ਵਿੱਚ Thar ਵਾਲੀ ਬੀਬੀ ਦੇ ਰਸਤੇ ਦੇ ਵਿੱਚ ਰੁਕਾਵਟਾਂ ਜ਼ਿਆਦੀਆਂ ਨੇ, ਦੁੱਖ ਜ਼ਿਆਦਾ ਨੇ, ਮੁਸੀਬਤਾਂ ਜ਼ਿਆਦਾ ਨੇ, ਲੇਕਿਨ ਆਰਾਮਦਾਇਕ ਸਾਹ ਜਿਹੜੇ ਨੇ ਉਹ ਘੱਟ ਨੇ। ਕਿਸ ਤਰ੍ਹਾਂ ਇੰਸਟਾਗ੍ਰਾਮ ਦੇ ਉੱਪਰ ਪੁਲਿਸ ਦੀ ਵਰਦੀ ਦੇ ਵਿੱਚ ਐਨਕਾਂ ਲਾ ਕੇ ਆਪਣੇ ਆਪ ਨੂੰ, ਮਤਲਬ ਚਲੋ ਉਸ ਦੀ ਆਪਣੀ ਆਜ਼ਾਦੀ ਹੈ, ਆਪਾਂ ਉਸ ਤੇ ਕੁਝ ਉਹ ਨਹੀਂ ਕਹਿਣਾ ਚਾਹੁੰਦੇ, ਪਰ ਇੱਕ ਵਰਦੀ ਦੀ ਤਹਿਜ਼ੀਬ ਹੋਣੀ ਚਾਹੀਦੀ ਹੈ। ਇਸ ਵਰਦੀ ਨੂੰ ਅਸੀਂ ਸਲਾਮ ਕਰਦੇ ਹਾਂ, ਇਸ ਵਰਦੀ ਦੀ ਅਸੀਂ ਰਿਸਪੈਕਟ ਕਰਦੇ ਹਾਂ। ਤੁਸੀਂ ਸਰਕਾਰੀ ਵਰਦੀ ਨੂੰ ਇੰਸਟਾਗ੍ਰਾਮ ਤੇ, ਆਪਣੇ ਪਰਸਨਲ ਇੰਸਟਾਗ੍ਰਾਮ ਤੇ ਪਾ ਪਾ ਕੇ ਆਖਰ ਦੱਸਣਾ ਕੀ ਚਾਹੁੰਦੇ ਹੋ? ਫਿਰ ਇਹ ਵੀ ਦੱਸਿਆ ਜਾ ਰਿਹਾ ਕਿ ਸਿੱਧੂ ਮੂਸੇਵਾਲੇ ਦੀ ਸਿਕਿਉਰਿਟੀ ਦੇ ਵਿੱਚ ਵੀ ਸੀ। ਹਾਲਾਂਕਿ ਇਹਨਾਂ ਨੇ ਇੰਟਰਵਿਊ ਦੇ ਦੌਰਾਨ ਖੁਲਾਸਾ ਵੀ ਇਹ ਕੀਤਾ ਹੈ ਕਿ ਮੈਨੂੰ ਸਿੱਧੂ ਮੂਸੇਵਾਲਾ ਆਪਣੇ ਇੱਕ ਗੀਤ ਵਿੱਚ ਲੈਣਾ ਚਾਹੁੰਦਾ ਸੀ ਔਰ ਉਸਨੇ ਦੱਸਿਆ ਕਿ ਮਤਲਬ ਕੀ ਹੋਇਆ, ਕੀ ਨਹੀਂ ਹੋਇਆ, ਕਿਉਂ ਨਹੀਂ ਲੈ ਸਕੇ। ਸਿਕਿਉਰਿਟੀ ਦੇ ਵਿੱਚ ਇਹਨਾਂ ਨੂੰ ਕੋਈ ਬਾਰ-ਬਾਰ ਮਿਲਣ ਆਇਆ ਕਰਦਾ ਸੀ। ਉਹ ਇੱਕ ਅਲੱਗ ਤਰ੍ਹਾਂ ਦਾ ਵਿਸ਼ਾ ਹੈ, ਕੌਣ ਸੀ ਕੌਣ ਨਹੀਂ, ਇਹ ਵੀ ਜਾਂਚ ਕੀਤੀ ਜਾ ਸਕਦੀ ਹੈ। ਸੋ ਦੋਸਤੋ, ਪੰਜਾਬ ਸਰਕਾਰ ਨੇ ਵੀ ਵੱਡਾ ਐਕਸ਼ਨ, ਕਿਉਂਕਿ ਲੋਕਾਂ ਦੇ ਕੁਐਸਚਨ ਸੀਗੇ ਕਿ ਜਿਹੜੇ ਲੋਕ ਨਸ਼ਾ ਤਸਕਰੀ ਦੇ ਨਾਲ ਜੁੜੇ ਸਨ, ਨਸ਼ਾ ਵੇਚ-ਵੇਚ ਕੇ ਜਿਨ੍ਹਾਂ ਲੋਕਾਂ ਨੇ ਕਰੋੜਾਂ ਦੀ ਪ੍ਰਾਪਰਟੀ ਬਣਾਈ, ਉਹਨਾਂ ਦੀ ਪ੍ਰਾਪਰਟੀ ਨੂੰ ਤਹਿਸ-ਨਹਿਸ ਕਰ ਦਿੱਤਾ। ਕੀ Thar ਵਾਲੀ ਬੀਬੀ ਦੇ ਘਰ ਦੇ ਉੱਪਰ, ਕੋਠੀ ਦੇ ਉੱਪਰ ਵੀ ਸਰਕਾਰੀ ਪੰਜਾ ਚੱਲੇਗਾ ਜਾਂ ਨਹੀਂ ਚੱਲੇਗਾ? ਸੋ ਉਸੇ ਤਰ੍ਹਾਂ ਦਾ ਐਕਸ਼ਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ। ਸੋ ਦੋਸਤੋ, ਇਹੀ ਕਹਾਂਗਾ ਕਿ ਜ਼ਿੰਦਗੀ ਦੇ ਵਿੱਚ ਦਿੱਤੀ ਹੋਈ ਨੌਕਰੀ ਜੋ ਮਾਲਕ ਨੇ ਬਖਸ਼ੀ ਹੈ, ਜਿਸ ਨੂੰ ਅੱਜ ਦਾ ਨੌਜਵਾਨ ਤਰਸ ਰਿਹਾ ਹੈ, ਬੇਰੁਜ਼ਗਾਰ ਲੋਕ ਤਰਸ ਰਹੇ ਨੇ, ਉਸ ਦੀ ਇੱਜ਼ਤ ਕਰੀਏ, ਉਸ ਦਾ ਸਨਮਾਨ ਕਰੀਏ। ਇਹ ਨੌਕਰੀ ਅੱਜ ਦੇ ਦੌਰ ਦੇ ਵਿੱਚ ਮਿਲਣੀ ਬਹੁਤ ਮੁਸ਼ਕਲ ਹੈ। ਉਹ ਲੋਕ ਜਿਨ੍ਹਾਂ ਨੂੰ ਨੌਕਰੀਆਂ ਮਿਲੀਆਂ ਹੋਈਆਂ ਨੇ, ਜਿਹੜੇ ਤਾਂ ਲੋਕ ਉਸ ਦੀ ਰਜ਼ਾ ਦੇ ਵਿੱਚ ਰਹਿ ਕੇ ਨੌਕਰੀ ਕਰਦੇ ਨੇ, ਉਹਨਾਂ ਨੂੰ ਤੱਤੀ ਵਾ ਨਹੀਂ ਲੱਗਦੀ। ਔਰ ਜਿਹੜੇ ਫਿਰ ਨੌਕਰੀ ਤੋਂ ਬਾਅਦ ਰੋਟੀ ਨੂੰ ਚੋਚੀ ਦੱਸਦੇ ਨੇ, ਉਹਨਾਂ ਦਾ ਫਿਰ ਇਹ ਹਾਲ ਹੁੰਦਾ ਹੈ ਕਿ ਉਸ ਦੇ ਆਪਣੇ ਵੀ ਜਿਹੜਾ ਸਾਥ ਉਸ ਦਾ ਛੱਡ ਜਾਂਦੇ ਨੇ। ਜੁੜੇ ਰਹੋ POSU-NAMA channel ਦੇ ਨਾਲ।